ਲੱਕੀ ਬਾਈ, ਕੀ ਹਾਲ ਆ?
ਕੀ ਹਾਲ ਵੱਡੇ ਬਾਈ?
ਠੀਕ ਠਾਕ। ਲੱਕੀ, ਇੱਕ ਮੇਰੇ ਤੂੰ ਕੰਮ ਕਰਨਾ ਭਰਾ ਬਣ ਕੇ।
ਕਰ ਦਾਂਗੇ ਬਾਈ।
ਇੱਕ ਨਾ ਕੁੜੀ ਪੜ੍ਹੀ ਲਿਖੀ, ਉਹ ਆਪਣਾ ਨਾ ਸਟੈਂਡਰਡ ਬੜਾ ਹਾਈ ਲੈਵਲ ਦਾ ਰੱਖਦੀ ਆ ਤੇ ਮੇਰੀ ਉਹਦੇ ਨਾਲ ਫਰੈਂਡਸ਼ਿਪ ਹੋਈ ਆ। ਉਹ ਮੈਨੂੰ ਕਹਿੰਦੀ ਸ਼ਾਪਿੰਗ ਕਰਾ, ਤੇ ਤੂੰ ਮੇਰਾ ਇੱਕ ਕੰਮ ਕਰਨਾ ਏ ਭਰਾ ਬਣ ਕੇ, ਉਹਨੇ ਮਾਲ 'ਚ ਮੈਨੂੰ ਲੈ ਕੇ ਜਾਣਾ ਵਾ, ਤੂੰ ਉੱਥੇ ਇੱਕ ਕੰਮ ਕਰਨਾ ਮੇਰਾ।
ਮੈਂ ਕਹਿੰਦਾ ਕਰ ਦਾਂਗੇ ਬਾਈ।
ਕੰਨ ਕਰ ਦੱਸਾਂ।
ਠੀਕ ਆ ਬਾਈ, ਮੈਂ ਕਹਿੰਦਾ ਬੇਫਿਕਰ ਆ ਵੱਡੇ ਬਾਈ।
ਚੱਲ ਆ ਜਾ ਫਿਰ।
ਆ ਜਾ।
ਚੋਰ, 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 ਚੋਰ! ਜਾਨੂ, ਪਰਸ ਲੈ ਕੇ ਦੌੜ ਗਿਆ, ਹੁਣ ਨਹੀਂ ਉਹਨੇ ਕਾਬੂ ਆਉਣਾ।
ਮੇਰੇ ਤੋਂ ਹੋਰ ਨਹੀਂ ਦੌੜਿਆ ਜਾਣਾ। ਕਿੰਨੇ ਪੈਸੇ ਸੀ ਤੁਹਾਡੇ?
10,000 ਰੁਪਈਆ ਸੀ ਮੇਰੇ ਪਰਸ ਵਿੱਚ। ਮੈਂ ਤੇ ਤੈਨੂੰ ਸ਼ਾਪਿੰਗ ਕਰਾਉਣ ਲਈ ਲਿਆਂਦੇ ਸੀ।
ਸ਼ਾਪਿੰਗ ਸ਼ੂਪਿੰਗ ਛੱਡੋ ਮੇਰੀ ਜਾਨ, ਤੁਸੀਂ ਮੇਰੇ ਤੋਂ ਨਾ ਆਹ 1000 ਰੁਪਈਆ ਲਓ, ਕਿਰਾਇਆ ਲਗਾਓ ਔਰ ਘਰੇ ਚਲ ਜਾਓ।
ਚੰਗਾ, thank you. ਹਾਂ।